ਭਾਰਤ ਸਰਕਾਰ ਨੇ America ਜਾਣ ਵਾਲੀ ਡਾਕ ਉੱਤੇ ਲਗਾਈ ਪਾਬੰਦੀ ਹਟਾ ਦਿੱਤੀ ਹੈ। 15 ਅਕਤੂਬਰ ਤੋਂ America ਵਾਸਤੇ ਪੋਸਟਲ ਸਰਵਿਸ ਮੁੜ ਸ਼ੁਰੂ ਹੋ ਗਈ ਹੈ, ਜਿਸ ਉੱਤੇ ਟਰੰਪ ਦੀਆਂ ਟੈਰਿਫਸ ਦੇ ਮੱਦੇਨਜ਼ਰ 25 ਅਗਸਤ ਨੂੰ ਆਰਜ਼ੀ ਰੋਕ ਲਗਾ ਦਿੱਤੀ ਗਈ ਸੀ। ਟਰੰਪ ਸਰਕਾਰ ਦੇ ਵੱਲੋਂ 23 ਜੁਲਾਈ ਨੂੰ ਜਾਰੀ ਹੁਕਮਾਂ ਦੇ ਤਹਿਤ $800 ਤੱਕ ਵਾਲੇ ਸਮਾਨ ਤੇ ਕਸਟਮ ਡਿਊਟੀ America ਦੇ ਵਿੱਚ ਸਮਾਨ ਲੈਣ ਵਾਲੇ ਨੂੰ ਦੇਣੀ ਪੈਂਦੀ ਸੀ, ਪਰ ਨਵੇਂ ਪ੍ਰਬੰਧਾਂ ਅਧੀਨ ਕਸਟਮ ਡਿਊਟੀ ਪਹਿਲਾਂ ਹੀ ਵਸੂਲ ਕੀਤੀ ਜਾਵੇਗੀ। ਇਹ ਡਿਊਟੀ America ਭੇਜੀ ਜਾਵੇਗੀ ਅਤੇ ਉੱਥੇ ਪਾਰਸਲ ਪਹੁੰਚਣ ਦੇ ਮਗਰੋਂ ਕੋਈ ਦਿੱਕਤ ਨਹੀਂ ਆਵੇਗੀ। ਨਵੀਂ ਸਹੂਲਤ ਵਾਸਤੇ ਕੋਈ ਵਾਧੂ ਖਰਚਾ ਵਸੂਲ ਨਹੀਂ ਕੀਤਾ ਜਾਵੇਗਾ ਅਤੇ ਸਿਰਫ America ਸਰਕਾਰ ਦੇ ਵੱਲੋਂ ਵਸੂਲ ਟੈਰਿਫ ਹੀ ਅਦਾਇਗੀ ਯੋਗ ਰੱਖੀ ਗਈ ਹੈ। ਇੱਥੇ ਦੱਸਣਾ ਬਣਦਾ ਕਿ ਭਾਰਤ ਤੋਂ ਇਲਾਵਾ ਇਟਲੀ, ਜਰਮਨੀ, ਨੀਦਰਲੈਂਡਸ ਅਤੇ ਆਸਟ੍ਰੇਲੀਆ ਸਣੇ ਕਈ ਮੁਲਕਾਂ ਨੇ ਡਾਕ ਭੇਜਣ ਤੇ ਆਰਜ਼ੀ ਰੋਕ ਲਾਗੂ ਕੀਤੀ ਹੈ। ਭਾਰਤ ਤੋਂ ਡਾਕ ਸੇਵਾ ਬੰਦ ਹੋਣ ਦੇ ਨਾਲ ਦੋਹਾਂ ਮੁਲਕਾਂ ਦੇ ਵਿੱਚ ਵਸਦੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਹੁਣ ਭਾਵੇਂ ਵਾਧੂ ਫੀਸ ਲਾਗੂ ਹੋਵੇਗੀ, ਪਰ ਤੈਅਸ਼ੁਦਾ ਪਾਰਸਲ ਮੰਜ਼ਿਲ ਤੱਕ ਪਹੁੰਚ ਜਾਣਗੇ।